ਤੇ ਹੁਣ ਕਿੱਥੇ ਨੇ ਕੈਪਟਨ ਮਨਿੰਦਰ ਸਿੰਘ ਉਹ ਬੀਜੇਪੀ ਚ ਨੇ ਉਠਾਓ ਬਾਜ ਵੀ ਤੂੰ ਆ ਥੋੜਾ ਆਪਣਾ ਜਾਂਦਾ ਪੰਜਾਬ ਦਾ ਜਾਕਰ ਸਾਹਿਬ ਕਿੱਥੇ ਨੇ ਬੀਜੇਪੀ ਚ ਨੇ ਪ੍ਰਧਾਨ ਨੇ ਹੁਣ ਪੁੱਛੋ ਜੀ ਕਿ ਤੂੰ ਆਉਂਦਾ ਬਿੱਟੂ ਨੂੰ ਕਿੱਕਾ ਬੁੱਤੂ ਕਿੱਥੇ ਸਾਂ ਲੈਂਦਾ ਦਿੱਲੀ ਲੈਂਦਾ ਜਾਂ ਪੰਜਾਬ ਚ ਲੈਂਦਾ ਬਿੱਟੂ ਨੂੰ ਕਿਹੜਾ ਤੂੰ ਆ ਬਿੱਟੂ ਕਿਹੜਾ ਤੂੰ ਇਹ ਚ ਰਹਿ ਰਿਹਾ ਐ ਅੱਜ ਕੱਲ ਦੱਸ ਇਹਨਾਂ ਬਿੱਟੂ ਕਿਹੜੇ ਤੂੰ ਇਹ ਚ ਲੈ ਰਹਿ ਰਿਹਾ ਦਿੱਲੀ ਵਾਲੇ ਚ ਰਹਿ ਰਿਹਾ ਜਾਂ ਪੰਜਾਬ ਵਾਲੇ ਚ ਰਹਿ ਰਿਹਾ ਜਾਂ ਨੇ ਫਿਰਦਾ ਜਾਂ ਕਿੱਥੇ ਫਿਰਦਾ ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ ਚ ਸਾਰੀ ਕਾਂਗਰਸ ਜਿਹੜੀ ਬੀਜੇਪੀ ਚ ਫਿਰਦੀ ਅਤੇ ਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਤੂੰ ਐ ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ ਉਹ ਲੋਕ ਪੁੱਛ ਲੈਣਗੇ ਜਾਂ 11 ਤਰੀਕ ਨੂੰ ਲੋਕ ਦੱਸ ਦੇਣਗੇ ਫਿਰ ਜੇ ਨਹੀਂ ਪੁੱਛ ਨਹੀਂ ਦੱਤ ਜਵਾਬ ਦਿੰਦੇ 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਤੂੰ ਆ ਤਾਂ ਥੋੜਾ ਅਸੀਂ ਐਂ ਕੱਢਾਂਗੇ ਦੇਖੋ ਭਾਜੀਪੀ ਤਾਂ ਹਰ ਇੱਕ ਗੱਲ ਦੀ ਪੰਜਾਬ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਜੀ ਮਤਲਬ ਹਜੇ ਤਾਂ ਸਾਡੀ ਤਾਂ 70 80% ਤਾਂ ਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਇਹ ਤਾਂ ਹਜੇ ਅੱਗ ਲਾਈ ਹੋਈ ਨਹੀਂ ਤੇ ਨਾਲੇ ਤੂੰ ਆ ਕੇ ਦਿੱਲੀ ਪਹੁੰਚ ਗਿਆ ਦਿੱਲੀ ਤੂੰ ਆ ਪਹੁੰਚਣ ਵਾਸਤੇ ਨਾ ਘੱਟੋ ਘੱਟ 70 ਤੋਂ 80 ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ ਤਰਨ ਤੋਂ ਜਾਂ ਲੁਧਿਆਣੇ ਤੋਂ ਤੂੰ ਆ ਪਹੁੰਚਣ ਨੂੰ 10 ਦਿਨ ਲੱਗ ਜਾਣਗੇ ਹਵਾ ਚੱਲਦੀ ਰਹੀ ਠੀਕ ਹੈ ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ ਚ ਤੂੰ ਹਰਿਆਣਾ ਹਰਿਆਣਾ ਵੀ ਤਾਂ ਵਿਚਾਰੇ ਪੈਂਦਾ ਯੂਪੀ ਵੀ ਤਾਂ ਅਜਾ ਤੂੰ ਜਾ ਕੇ ਦਿੱਲੀ ਖੜ ਜਾਂਦਾ ਫਿਰ ਦਿੱਲੀ ਤੋਂ ਵੀ ਗਾਂ ਲੱਗ ਜਾਂਦਾ ਹੁਣਾ ਫਿਰ ਰਾਜਸਥਾਨ ਵੀ ਹੈ ਹਰਿਆਣਾ ਵੀ ਹੈ ਯੂਪੀ ਵੀ ਹੈ ਉਹ ਵੀ ਫੈਸਲਾ ਬੀਜਦੇ ਨੇ ਉਹ ਵੀ ਝੋਨਾ ਨਾਲ ਕੁੜੀ ਵੀ ਹੁੰਦਾ ਤੇ ਹੁਣ 170 ਲੱਖ ਮੀਟਰ ਕਿਟਾਨ ਅਸੀਂ ਝੋਨਾ ਦੇਵਾਂਗੇ ਫਿਰ ਉਹ ਨਾ ਲਾਓ ਜੀ ਫਿਰ ਉਦੋਂ ਤਾਂ ਕਹਿੰਦੇ ਮਿੰਤਾ ਕਰਦੇ ਆ ਸਾਨੂੰ ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ ਅਸੀਂ ਕਹਿੰਨੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ ਚਾਹੇ ਮਿੱਟੀ ਚ ਦੱਬੀ ਇਹ ਖੂਜ ਛੁੱਟੀ ਜਿਵੇਂ ਮਰਜੀ ਕਰੀਓ ਪਰ ਪਰ ਏਕੜ ਸਾਨੂੰ ਭਰਾਲੀ ਦਾ ਕੋ ਕੰਪੰਸੇਸ਼ਨ ਦੇ ਦੋ ਨਾ ਪੈਸੇ ਤੋਂ ਦੇਣੇ ਨਹੀਂ ਬਾ ਗਾਲਾਂ ਕਢੜੀਆਂ ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ ਅੱਜ ਭਰ ਰਹੇ ਆ ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ ਨੇ ਕੈਰਮਨ ਇੰਡਸਟਰੀ ਤੇ ਹਰ ਸਾਲ ਲੱਗਦੀ ਹੈ ਕਿ ਹਰ ਸਾਲ ਤਾਂ ਇਹੀ ਇਲਜ਼ਾਮ ਲੱਗਦਾ ਹੈ ਕਿ ਕਿਸਾਨ ਪਰਾਲੀ ਸਾੜਦੇ ਨੇ 에ਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਦਿੱਲੀ ਦਾ ਖਰਾਬ ਹੋ ਜਾਂਦਾ ਹੈ ਇੱਕ ਮਿੰਟ ਹਜੇ ਤਾਂ ਪਰਾਲੀ ਸਾੜੀ ਨਹੀਂ ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ 400 ਤੋਂ ਉੱਪਰ ਫਿਰਦਾ 500 ਤੋਂ ਉੱਪਰ ਫਿਰ ਹੁਣ ਕਿੱਥੋਂ ਆ ਗਿਆ ਫਿਰ ਉਹ ਬਸ ਉਹ ਬਹਿ ਜਾਂਦੇ ਆ ਜੀ ਸਰਸੇਵਰਾਂ ਨੂੰ ਸਿਰਸੇਵਰਾਂ ਨੂੰ ਉਹਨੂੰ ਬਿਠਾਉਂਦੇ ਨੇ ਗਾਲਾਂ ਕੱਢ ਦੋ ਪੰਜਾਬ ਨੂੰ ਫਿਰ ਆਜੋ ਫਿਰ ਇੱਥੇ ਵੋਟ ਲੈਣ ਕਿਉਂਕਿ ਪੰਜਾਬ ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਜੀ ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇਹਨੇ ਪਾਰਲੀਮੈਂਟ ਚ ਨਹੀਂ ਤਾਂ ਇਹ ਜਾਣ ਗਣਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ ਪੰਜਾਬ ਸਿੰਧ ਗੁਜਰਾਤ ਮਰਾਠਾ ਉਹਦੇ ਚ ਯੂਪੀ ਕਰ ਦੇਣਗੇ ਇਹ ਜੇ ਇਹਨਾਂ ਦਾ ਵਾਸ ਚੱਲੇ ਤਾਂ ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਕਿਉਂਕਿ ਵੋਟਾਂ ਨਹੀਂ ਪੈਂਦੀਆਂ ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ ਬਸ ਉਹ ਦਿਲ 'ਚ ਰੱਖੀ ਬੈਠੇ ਹੜਾ ਵੇਲੇ 1600 ਕਰੋੜ ਕਹਿ ਗਏ ਹਜੇ ਤੱਕ ਨਹੀਂ ਆਇਆ ਕੁਝ ਠੀਕ ਹੈ ਜੀ ਤੇ ਤਾਲਿਬਾਨ ਨੂੰ 500 ਕਰੋੜ ਉਸੇ ਦਿਨ ਨਹੀਂ ਪਹੁੰਚ ਗਿਆ ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ ਲੁੱਟ ਕੇ ਜਾਂਦੇ ਰਹੇ ਠੀਕ ਹੈ ਨਾ ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਹੈ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ ਸਾਡਾ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ 8000 ਕਰੋੜ ਰੁਪਏ ਸਾਡਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਉਹ ਮੰਡੀਆਂ ਦੇ ਹੀ ਆ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦੇ ਉਹੀ ਦੇ ਦਿਓ ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ ਉਹੀ ਦੇ ਦਿਓ ਅਸੀਂ ਉਹਦੇ ਨਾਲ ਸਾਰਾ ਪਰ ਨਹੀਂ ਬਗ ਹਾਂ ਬਿਹਾ ਹਰਚ ਦੇਣਾ ਦਾਦਾ 1000 ਰੁਪਿਆ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ ਅਸਾਮ ਚ ਦੇ ਦੇਣਾ ਕਿਉਂਕਿ ਵੋਟਾਂ ਨੇ ਪੰਜਾਬ ਚ ਉਹ ਪੰਜਾਬ ਚ ਵੋਟਾਂ ਮਿਲਦੀਆਂ ਨਹੀਂ ਤੇ ਹੁਣ ਕਿੱਥੇ ਨੇ ਕੈਪਟਨ ਮਹਿੰਦਰ ਸਿੰਘ ਉਹ ਬੀਜੇਪੀ ਚ ਹੀ ਨੇ ਉਠਾਓ ਬਾਜ ਵੀ ਤੂੰ ਆ ਥੋੜਾ ਆਪਣਾ ਜਾਂਦਾ ਪੰਜਾਬ ਦਾ ਜਾਕਰ ਸਾਹਿਬ ਕਿੱਥੇ ਨੇ ਬੀਜੇਪੀ ਚ ਹੀ ਨੇ ਪ੍ਰਧਾਨ ਨੇ ਹੁਣ ਪੁੱਛੋ ਜੀ ਕਿ ਤੂੰ ਆਉਂਦਾ ਬਿੱਟੂ ਨੂੰ ਕਿੱਕੇ ਬੁੱਟੂ ਕਿੱਥੇ ਸੰ ਲੈਂਦਾ ਦਿੱਲੀ ਲੈਂਦਾ ਜਾਂ ਪੰਜਾਬ ਚ ਲੈਂਦਾ ਬਿੱਟੂ ਨੂੰ ਕਿਹੜਾ ਤੂੰ ਆ ਬਿੱਟੂ ਕਿਹੜਾ ਤੂੰ ਐ ਚ ਰਹਿ ਰਿਹਾ ਐ ਅੱਜ ਕੱਲ ਦੱਸ ਇਹਨਾਂ ਬਿੱਟੂ ਕਿਹੜੇ ਤੂੰ ਐ ਚ ਰਹਿ ਰਿਹਾ ਐ ਦਿੱਲੀ ਵਾਲੇ ਚ ਰਹਿ ਰਿਹਾ ਜਾਂ ਪੰਜਾਬ ਵਾਲੇ ਚ ਰਹਿ ਰਿਹਾ ਜਾਂ ਰਿਹਣੇ ਫਿਰਦਾ ਜਾਂ ਕਿੱਥੇ ਫਿਰਦਾ ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ ਚ ਸਾਰੀ ਕਾਂਗਰਸ ਜਿਹੜੀ ਬੀਜੇਪੀ ਚ ਫਿਰਦੀ ਐ ਫਤੇਜੰਗ ਬਾਜਵਾ ਨੂੰ ਪੁੱਛੋ ਕਹੇ ਜੀ ਕਿਹੜਾ ਤੂੰ ਐ ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ ਉਹਨੂੰ ਰੋਕ ਪੁੱਛ ਲੈਣਗੇ ਜਾ 11 ਤਰੀਕ ਨੂੰ ਲੋਕ ਦੱਸ ਦੇਣਗੇ ਫਿਰ ਜੇ ਨਹੀਂ ਕੁਝ ਨਹੀਂ ਦੱ ਜਵਾਬ ਦਿੰਦੇ 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਤੁਹਾਂ ਦਾ ਥੋੜਾ ਅਸੀਂ ਐਂ ਕੱਢਾਂਗੇ ਬਸ ਸਰਨਤਨ ਦੇ ਲੋਕਾਂ ਨੂੰ ਵੀ ਸੁਨੇਹਾ ਜੁੜੀ ਦੇਖੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਬੜਾ ਦੁੱਖ ਇਸ ਇਲਾਕੇ ਨੇ ਚੱਲਿਆ ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ ਦਿਨ ਚ ਵੀ ਨੇਰ ਪੈਂਦਾ ਦੇਖਿਆ ਹੋਇਆ ਠੀਕ ਹੈ ਨਾ ਹੁਣ ਤਰੱਕੀ ਵਾਲੇ ਪਾਸੇ ਚਲੀਏ ਸਕੂਲਾਂ ਵਾਲੇ ਪਾਸੇ ਚਲੀਏ ਬੱਚਿਆਂ ਨੂੰ ਪੜਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ ਕਾਲਜ ਜੁਨੀਵਰਸਟੀਆਂ ਖੋਲਹੀਏ ਸੜਕਾਂ ਬਣਾਈਏ ਬਿਜਲੀ ਜਿਹੜੀ ਹੈ ਉਹ ਉਹਨੂੰ ਜਿਹੜਾ ਬਿਲਕੁਲ ਘਰ-ਘਰ ਤੱਕ ਪਹੁੰਚਾਈਏ ਤੇ ਫੈਸਲਾ ਸੋਚ ਕੇ ਮਾਝੀ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ ਸੋਚ ਕੇ ਫੈਸਲਾ ਮਾਝੀ ਵਾਲੇ ਲੈਣਗੇ ਕਿਉਂਕਿ ਇਹਨਾਂ ਨੇ ਬਹੁਤ ਕੁਝ ਪਿੰਡੇ ਤੇ ਹੰਡਾਇਆ ਹੋਇਆ ਆਪਣੇ ਤੇ ਹਰੇ ਘਰ ਚ ਪਰਚਾ ਪਰਚਾ ਕਲਚਰ ਬਹੁਤ ਹੈ ਤੇ ਕਾਂਗਰਸਾਂ ਕੀ ਗਾਲੀਆਂ ਦੇ ਪਰਚੇ ਕਾਲੀ ਆ ਕੇ ਕਾਂਗਰਸਾਂ ਦੇ ਪਰਚੇ ਹੁਣ ਕਿਤੇ ਜਾ ਕੇ ਪੁਲਿਸ ਵੀ ਵਿਹਲੀ ਹੋਈ ਆ ਥੋੜਾ ਜਿਹਾ ਨਜਾਇਜ਼ ਪਰਚਿਆਂ ਤੋਂ ਲੋਕਾਂ ਨੂੰ ਵੀ ਨਜਾਤ ਮਿਲੀ ਆ ਕਹਿੰਦੇ ਹੁਣ ਨਹੀਂ ਹੁੰਦੇ ਪਰਚੇ ਪਰ ਹਜੇ ਵੀ ਡਰ ਹੈਗਾ ਪੁਰਾਣਾ ਬੈਠਾ ਹੋਇਆ ਸੋ ਖਤਮ ਹੋ ਜੂਗਾ ਇਹ ਤਾਂ ਹੁਣ ਤਾਂ ਮਖੇਂ ਦੇ ਹੀ ਜਾਂਦੇ ਅਸੀਂ ਆ ਕਰਦਿਆਂਗੇ ਅਸੀਂ ਉਹ ਕਰਦਿਆਂਗੇ ਸਾਡੀ ਵਾਰੀ ਆ ਲੈਣ ਦੀ ਅਸੀਂ ਆ ਕਰਦਿਆਂਗੇ ਇਹ ਇਹ ਰਾਜਨੀਤੀ ਕਰ ਰਹੇ ਨੇ ਸਾਡੀ ਵਾਰੀ ਆ ਲੈਣ ਦੀ ਵਾਰੀ ਨੂੰ ਕੀ ਪਾਣੀ ਦੀ ਵਾਰੀ ਐ ਨੱਕਾ ਵਡਣਗੇ ਕੋਈ ਕੋਈ ਏਜੰਡਾ ਦਿੰਦੇ ਅਸੀਂ ਪੰਜਾਬ ਦਾ ਆ ਕਰਦਾਂਗੇ ਆ ਕਰਦਾਂਗੇ ਨਾ ਭਗਵੰਤ ਮਾਨ ਨੂੰ ਗਾਲਾਂ ਦੀ ਇਹਥੋਂ ਹੀ ਸਿੱਧ ਹੁੰਦਾ ਕਿ ਆਮ ਬੰਦਿਆਂ ਨੂੰ ਇਹ ਜਰਦੀ ਨਹੀਂ ਕਦੇ ਸਾਨੂੰ ਮਟੀਰੀਅਲ ਕਹਿੰਦੇ ਆ ਕਦੇ ਸਾਡੇ ਐਮਐਲਏ ਨੂੰ ਜਮੂਰੇ ਕਹਿੰਦੇ ਆ ਠੀਕ ਹੈ ਨਾ ਠੀਕ ਹੈ ਤੁਸੀਂ ਭਾਈ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੋ ਸਾਡੇ ਬਾਪੂ ਨਹੀਂ ਕਰਦੇ ਸੀਗੇ ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ ਪਰ ਇਹਦਾ ਮਤਲਬ ਥੋੜੀ ਸਾਨੂੰ ਗਾਲਾਂ ਕੱਢ ਕੇ ਜਾਓਗੇ ਤੁਸੀਂ ਸਾਨੂੰ ਵੀ ਕਾਗਜ਼ ਭਰਨੇ ਆ ਗਏ ਸਾਨੂੰ ਵੀ ਸਰਕਾਰਾਂ ਚਲਾਉਣੀਆਂ ਆ ਗਈਆਂ ਇਹੀ ਦੁੱਖ ਹੈ ਇਹਨਾਂ ਨੂੰ ਕਿ ਇੱਥੇ ਸਾਡੇ ਪੀਆ ਪੁੱਤ ਬੈੰਦੇ ਹੁੰਦੇ ਸੀ ਇਹਨਾਂ ਕੁਰਸੀਆਂ ਤੇ ਤੇ ਇਹਨਾਂ ਕੁਰਸੀਆਂ ਤੇ ਹੁਣ ਇਹ ਕੌਣ ਬੈ ਗਈ ਸੋ ਇਹਨਾਂ ਨੇ ਠੇਕਾ ਲਿਆ ਕੋਈ ਨੰਬਰਦਾਰ ਹੀ ਹੈ ਇਹ ਜੇਕਰ ਬਾਤ ਕਾਫੀ ਹੈਵੀ ਹੈ ਸੋ ਹਰ ਮਿੱਤ ਜੀ ਨੂੰ ਕਾਪੀ ਤੇ ਉਸ ਤੋਂ ਧਮਕੀਆਂ ਦਿੱਤੀਆਂ। ਬੈਂਕਸਰ ਬਣਾਏ ਕੀਨੇ ਆ ਜੀ? ਕੋਈ ਗੈਂਗਸਟਰ ਬਣਾਏ ਕੀਨੇ ਜੇ ਬਤੁਰਤੇ ਜਾਈਏ। ਗੈਂਗਸਟਰ ਇਹਨਾਂ ਨੇ ਪੈਦਾ ਕੀਤੇ। ਵੀ ਵੋਟਾਂ ਵੇਲੇ ਜਿਹੜੀ ਐ ਕਿ ਤੁਸੀਂ ਸਾਨੂੰ ਨਾ ਪਾਉਂਦੇ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਹਰਮੀਤ ਜੀ ਨੂੰ ਵੀ ਧਮਕੀ। ਐ ਐ ਐ ਤਾਂ ਕਹਿੰਦੇ ਕਿ ਵੋਟਾਂ ਲੈ ਲੈਣਗੇ। ਹਰਮੀਤ ਜੀ ਨੂੰ ਧਮਕੀ ਦੇ ਰਹੇ ਨੇ ਤੁਹਾਨੂੰ ਤੇ ਤੁਹਾਨੂੰ ਉਹ ਕਰ ਦੇਣਗੇ ਕਿ ਐ ਵੋਟਾਂ ਲੈਣਗੇ। ਪੋਟਾਂ ਜਿਹੜੀਆਂ ਲੋਕ ਜਿਹੜੇ ਨੇ ਵੋਟਾਂ ਹੱਥ ਬਨ ਕੇ ਮਿਲਦੀਆਂ ਲੋਕਾਂ ਵੋਟਾਂ ਲੋਕਾਂ ਦੇ ਦੁੱਖ ਸੁੱਖ ਚ ਸਹਾਇ ਹੋ ਕੇ ਮਿਲਦੀਆਂ ਵੋਟਾਂ ਤਾਂ ਕਿਸੇ ਨਾਲ ਨਹੀਂ ਮਿਲਦੀਆਂ। 14 ਤਰੀਕ ਨੂੰ ਦੇਖ ਲਿਓ ਫਿਰ ਕੀ ਕਰਦੇ ਠੀਕ ਹੈ ਨਾ ਅਸੀਂ ਤਾਂ ਕੋਸ਼ਿਸ਼ ਕਰ ਰਹੇ ਆਂ ਪੰਜਾਬ ਚੋਂ ਗੈਂਗਸਟਰ ਬਾਦ ਪੰਜਾਬ ਚੋਂ ਸਮਕਲਿੰਗ ਆ ਨਸ਼ਾ ਆ ਸਾਰਾ ਖਤਮ ਹੋਵੇ ਪੰਜਾਬ ਦੇ ਲੋਕ ਜਵਾਕਾਂ ਨੂੰ ਨੌਕਰੀਆਂ ਮੈਨ ਹੁਣ ਬਾਹਰਲੇ ਮੁਲਕਾਂ ਚ ਵੀ ਅਨਰੈਸਟ ਹੋ ਗਿਆ ਜੀ ਉਧਰੋਂ ਇਧਰ ਨੂੰ ਕੱਢਣ ਲੱਗ ਗਏ ਉਹ ਕਿੱਥੇ ਜਾਵਾਂਗੇ ਫਿਰ ਨਾ ਇਧਰ ਪੱਕੇ ਆਂ ਨਾ ਉਧਰ ਪੱਕੇ ਆਂ ਕਿੱਥੇ ਪੱਕੇ ਆਂ ਫਿਰ ਧਰਤੀ ਤੇ ਤਾਂ ਆਏ ਆਂ ਇਨਸਾਨ ਦੇ ਰੂਪ ਚ ਪਰ ਸਿਸਟਮ ਨੇ ਪਹਿਲਾਂ ਇਧਰੋਂ ਕੱਢ ਤੇ ਉਧਰਲਾ ਸਿਸਟਮ ਉਹਨੂੰ ਇਧਰ ਨੂੰ ਕੱਢੀ ਜਾਂਦਾ ਜਾਵਾਂਗੇ ਕਿੱਥੇ ਅਸੀਂ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ ਅਸੀਂ ਉਹਨਾਂ ਨੂੰ ਸੰਭਾਲਾਂਗੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ ਪ੍ਰਾਈਵੇਟ ਸੈਕਟਰ ਚ ਵੀ ਨੌਕਰੀਆਂ ਦੇਵਾਂਗੇ ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ ਅਸੀਂ ਸਫਲਤਾ ਚ ਹੀ ਸਾਂ ਨਹੀਂ ਪਾਉਂਦੇ ਵੀ ਢਾਬਾ ਖੋਲ ਲਿਆ ਢਾਬਾ ਚੱਲਣ ਲੱਗਿਆ ਲਿਆ ਦੇ ਹੁਣ ਐਨੇ ਲਿਆ ਢਾਬੇ ਚ ਮੇਰਾ ਹਿੱਸਾ ਹੈ ਬੱਸਾਂ ਚ ਮੇਰਾ ਹਿੱਸਾ ਹੈ ਕੁਝ ਨਹੀਂ ਛੱਡਿਆ ਇਹਨਾਂ ਨੇ ਸਮੋਸਿਆਂ ਦੀ ਰੇੜੀਆਂ ਦਾ ਹਿੱਸਾ ਪਾ ਲਿਆ ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ ਖੇਤਰੀ ਪਾਰ ਖੇਤਰੀ ਪਾਰਟੀ ਦੇ ਮਨਜੇ ਹੋਇਆ ਹਜੇ ਤੱਕ ਅਸੀਂ ਤਾਬ ਨਹੀਂ ਆਏ ਖੇਤਰੀ ਪਾਰਟੀ ਨੂੰ ਜਿਆਦਾ ਪਤਾ ਹੁੰਦਾ ਵੀ ਕੌਣ ਸਮੋਸੇ ਵੇਚਦਾ ਕੌਣ ਆਲੂ ਵੇਚਦਾ ਕੌਣ ਕਚੋਰੀਆਂ ਵੇਚਦਾ ਕਿਹਦੇ ਕੋਲ ਸ਼ਕਰਗੰਦੀ ਹੈ ਉਹ ਖੇਤਰੀ ਵਾਲੇ ਨੂੰ ਜਿਆਦਾ ਪਤਾ ਹੁੰਦਾ ਸੋ ਇਸ ਕਰਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ ਸਾਡੇ ਘਰੇ ਸਾਡਾ ਬਾਪੂ ਸੇਫ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ ਬਾਪੂ ਮੰਨਦੇ ਆਂ ਅਸੀਂ ਆਪਣਾ ਉਹ ਸੇਫ ਨਹੀਂ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਆਂ ਕਿ ਕੋਰਟਾਂ ਦੇ ਵਿੱਚ ਇਹਨਾਂ ਦੇ ਆਪਦੇ ਬਣਾਏ ਹੋਏ ਕੇਸ ਨੇ ਹੁਣ ਆਪ ਆਪਦੇ ਵਿਰੁੱਧ ਕਿਵੇਂ ਲਿਖ ਲੈਣਗੇ ਅਸੀਂ ਵੱਡੇ ਵੱਡੇ ਵਕੀਲ ਹਾਇਰ ਕਰਕੇ ਸਭ ਨੂੰ سزا ਮਿਲੂਗੀ ਜਿਨੇ ਕੋਈ ਨੁਕਸਾਨ ਕੀਤਾ ਚਾਹੇ ਧਾਰਮਿਕ ਪੱਖੋਂ ਚਾਹੇ ਸਮਾਜਿਕ ਪੱਖੋਂ ਚਾਹੇ ਆਰਥਿਕ ਪੱਖੋਂ ਪੰਜਾਬ ਦਾ ਜਿਨੇ ਵੀ ਨੁਕਸਾਨ ਕੀਤਾ ਉਹ ਜਿਹੜਾ ਉਹਦੇ ਕੋਈ ਤਰਸ ਨਹੀਂ ਕੋਈ ਹਮਦਰਦੀ ਨਹੀਂ ਉਹਨਾਂ ਨੂੰ ਆਪਣੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗਾ ਠੀਕ ਹੈ ਡਾਕਟਰ ਸੋਲ ਤੇ ਮਿਸਿਸ ਜਿਹੜੇ ਨੇ ਅੱਜ ਸਟੇਜ ਤੇ ਦਿਖਾਈ ਦਿੱਤੇ ਨੇ ਉਹਨਾਂ ਅੱਜ ਨਹੀਂ ਲੇਕਿਨ ਉਹਨਾਂ ਦੇ ਪਰਿਵਾਰ ਦੇ ਹੀ ਇੱਕ ਹੋਰ ਜਿਹੜਾ ਆਜ਼ਾਦ ਅਨੁਸ਼ੀਲਕ ਹੈ ਹਰੇਕ ਨੂੰ ਅਕੈ ਪਰ ਉਹਨਾਂ ਦਾ ਪਰਿਵਾਰ ਸਾਡੇ ਨਾਲ ਹੈ ਜੀ ਅੱਜ ਉਹਨਾਂ ਦੇ ਧਰਮ ਪਤਨੀ ਆਏ ਨੇ ਉਹਨਾਂ ਨੇ ਕਿਹਾ ਕਿ ਸੋਲ ਸਾਹਿਬ ਵੀ ਉਹ ਸਾਥ ਨਹੀਂ ਚੱਟਨਾ ਪਾਰਟੀ ਨੇ ਜੋ ਦਿੱਤਾ ਪਾਰਟੀ ਨੇ ਦਿੱਤਾ ਹੈ ਪੜਾ ਲਿਖਿਆ ਪਰਿਵਾਰ ਹੈ ਡਾਕਟਰ ਪਰਿਵਾਰ ਹੈ ਟੀਚਰ ਪਰਿਵਾਰ ਹੈ ਤੇ ਅਸੀਂ ਤਾਂ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ ਪਰ ਪਰਿਵਾਰ ਦੇ ਨਾਲ ਵੀ ਖੜਾਗੇ ਅਸੀਂ ਹਰ ਹਰ ਸਟੇਜ ਤੇ ਅਸੀਂ ਸੁਰ ਸਾਹਿਬ ਨੂੰ ਸ਼ਰਧਾਂਜਲੀ ਦੇ ਕੇ ਸ਼ੁਰੂ ਕਰਦੇ ਹਾਂ ਤੇ ਆਉਣੀ ਤਾਂ ਨਹੀਂ ਚਾਹੀਦੀ ਸੀ ਇਲੈਕਸ਼ਨ ਪਰ ਕੋਈ ਨਹੀਂ ਕੁਦਰਤ ਨੂੰ ਹੋਰ ਮਨਜ਼ੂਰ ਸੀ ਪਰ ਬਾਕੀ ਹਰੇਕ ਨੂੰ ਹੱਕ ਹੈ ਜੀ ਮਸ਼ੀਨ ਦੇ ਵਿੱਚ ਆਪਣਾ ਬਟਨ ਆਪਣੇ ਨਾਮ ਦਾ ਬਟਨ ਰਖਾਉਣ ਦਾ ਬਾਕੀ ਦੇ ਲੋਕ ਦਾ ਧੰਨਵਾਦ ਹੈ